ਅੱਜ ਹਲਕਾ ਡੇਰਾ ਬਾਬਾ ਨਾਨਕ ਦਾ ਪਿੰਡ ਸ਼ਿਕਾਰ ਮਾਛੀਆਂ ਵਿਖੇ ਨੈਸ਼ਨਲ ਹਾਈਵੇ ਦੇ ਨਜ਼ਦੀਕ ਲਾਡੀ ਸੇਵਾ ਸੁਸਾਇਟੀ ਵੱਲੋਂ ਸਭ ਦਾ ਭਲਾ ਮਲਟੀ ਸਪੈਸ਼ਲਿਸਟ ਚੈਰੀਟੇਬਲ ਹਸਪਤਾਲ ਖੋਲ੍ਹਿਆ ਗਿਆ। ਹਸਪਤਾਲ ਦੇ ਉਦਘਾਟਨ ਮੌਕੇ ਵਾਹਿਗੁਰੂ ਦਾ ਓਟ ਆਸਰਾ ਲੈਣ ਲਈ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ। ਗ੍ਰੰਥੀ ਸਿੰਘ ਵੱਲੋਂ ਲਾਡੀ ਸੇਵਾ ਸੁਸਾਇਟੀ ਅਤੇ ਹਸਪਤਾਲ ਦੇ ਸਮੂਹ ਸਟਾਫ ਦੀ ਚੜ੍ਹਦੀ ਕਲਾ ਲਈ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕੀਤੀ ਗਈ। ਇਸ ਵਿਸ਼ੇਸ਼ ਸਮਾਗਮ ਵਿੱਚ ਬਤੌਰ ਮੁੱਖ ਮਹਿਮਾਨ ਆਮ ਆਦਮੀ ਪਾਰਟੀ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਨੇ ਸ਼ਿਰਕਤ ਕੀਤੀ। ਹਸਪਤਾਲ ਦੇ ਸਟਾਫ ਅਤੇ ਲਾਡੀ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨਾਂ ਵੱਲੋਂ ਗੁਰਦੀਪ ਸਿੰਘ ਰੰਧਾਵਾ ਦੇ ਪਹੁੰਚਣ ਉਪਰੰਤ ਉਹਨਾਂ ਨੂੰ ਬੁੱਕਾ ਭੇਟ ਕਰਕੇ ਭਰਵਾਂ ਸਵਾਗਤ ਕੀਤਾ ਗਿਆ। ਹਸਪਤਾਲ ਦਾ ਉਦਘਾਟਨ ਬਲੈਸੀ ਗੁੜੀਆ ਅਤੇ ਜਪਜੀਤ ਕੌਰ ਵੱਲੋਂ ਰਿਬਨ ਕੱਟ ਕੇ ਕੀਤਾ ਗਿਆ। ਇਸ ਮੌਕੇ ਹਲਕਾ ਆਗੂ ਗੁਰਦੀਪ ਸਿੰਘ ਰੰਧਾਵਾ ਨੇ ਸਭ ਦਾ ਭਲਾ ਮਲਟੀ ਸਪੈਸ਼ਲਿਸਟ ਚੈਰੀਟੇਬਲ ਹਸਪਤਾਲ ਦੇ ਮਾਲਕ ਅਤੇ ਸਮੂਹ ਡਾਕਟਰ ਸਾਹਿਬਾਨਾਂ ਨੂੰ ਵਧਾਈ ਦਿੰਦੇ ਹੋਏ ਕਿਹਾ ਕਿ ਇਸ ਹਸਪਤਾਲ ਖੁੱਲ੍ਹਣ ਨਾਲ ਲਾਗੇ ਲਾਗੇ ਦੇ ਪਿੰਡਾਂ ਨੂੰ ਵੱਡਾ ਫਾਇਦਾ ਮਿਲੇਗਾ। ਉਹਨਾਂ ਡਾਕਟਰ ਸਾਹਿਬਾਨਾਂ ਨੂੰ ਅਪੀਲ ਕੀਤੀ ਕਿ ਚੰਗੇ ਸਮਾਜ ਦੀ ਸਿਰਜਣਾ ਲਈ ਗਰੀਬਾਂ ਦੇ ਇਲਾਜ ਵਿੱਚ ਆਪਣੀ ਸੇਵਾ ਕਰਕੇ ਅਹਿਮ ਸਹਿਯੋਗ ਪਾਉਣ। ਇਸ ਮੌਕੇ ਲਾਡੀ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨਾਂ ਅਤੇ ਹਸਪਤਾਲ ਡਾਕਟਰਾਂ ਦਾ ਕੀ ਕਹਿਣਾ ਹੈ, ਆਓ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ। Bureau report, all Punjab news.
ਅੱਜ ਸ਼ਿਕਾਰ ਮਾਛੀਆਂ ਪਿੰਡ 'ਚ ਜਿਹੜਾ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਵਾਲਿਆਂ ਹਸਪੀਟਲ ਬਣਿਆ, ਉਹਦਾ ਅੱਜ ਇਨੌਗਰੇਸ਼ਨ ਸੀਗੀ। ਉਹਦੇ ਸਬੰਧ 'ਚ ਮੈਂ ਆਇਆ। ਇਹਦੇ ਨਾਲ ਜਿਹੜੇ ਲਾਗੇ ਲਾਗੇ ਬੰਦੇ ਆ ਜਾਂ ਮਰੀਜ਼ ਆ, ਉਹਨਾਂ ਨੂੰ ਕਾਫੀ ਹੱਦ ਤੱਕ ਸਹੂਲਤ ਜਿਹੜੀ ਇਹਦੀ ਹਸਪੀਟਲ ਦੀ ਮਿਲਣੀ ਆ। ਬੜੇ ਸੱਚੇ ਸੁੱਚੇ ਆਦਮੀ ਆ ਜਿਨ੍ਹਾਂ ਨੇ ਇਹ ਹਸਪਤਾਲ ਬਣਾਇਆ ਔਰ ਬੜੀ ਸਮਾਜ ਦੀ ਚੰਗੀ ਤਰ੍ਹਾਂ ਸੇਵਾ ਕਰਦੇ ਨੇ। ਮੈਂ ਇਹਨਾਂ ਤੋਂ ਇਹ ਉਮੀਦ ਰੱਖਦਾ ਕਿ ਤੁਸੀਂ ਚੰਗੇ ਸਮਾਜ ਦੀ ਸਿਰਜਣ ਵਾਸਤੇ ਤੁਹਾਡਾ ਵੀ ਬੜਾ ਵੱਡਾ ਯੋਗਦਾਨ ਹੈ, ਤਾਂ ਗਰੀਬਾਂ ਦੀ ਵੱਧ ਤੋਂ ਵੱਧ ਜਿਹੜੀ ਸੇਵਾ ਤੁਸੀਂ ਕਰਨੀ। ਉਹਨਾਂ ਕਿਹਾ ਵੀ ਆਪਾਂ ਹਮੇਸ਼ਾ ਹੀ ਗਰੀਬਾਂ ਦੇ ਸੇਵਾ 'ਚ ਹਰ ਵੇਲੇ ਤਤਪਰ ਰਹਿੰਦੇ ਹਾਂ। ਤਾਂ ਚੰਗਾ ਲੱਗਾ, ਜਦੋਂ ਸੁਸਾਇਟੀ 'ਚ ਵਧੀਆ ਲੋਕ ਆਉਣਗੇ ਤਾਂ ਇੱਕ ਤਾਂ ਚੰਗਾ ਜਗ੍ਹਾ ਸੁਸਾਇਟੀ ਜਿਹੜੀ ਸਾਡੀ ਨਿਖਰ ਜੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅਸੀਂ ਜੋ ਅ, ਦੋਸਤਾਂ ਨਾਲ, ਸਾਰੇ ਮਿੱਤਰਾਂ ਨਾਲ ਰਲ ਮਿਲ ਕੇ ਜਿਹੜਾ ਆਪਾਂ ਹਸਪੀਟਲ ਬਣਾਇਆ ਆ, ਸਭ ਦਾ ਭਲਾ ਮਲਟੀ ਸਪੈਸ਼ਲਿਸਟ ਚੈਰੀਟੇਬਲ ਹਸਪਤਾਲ। ਚੈਰੀਟੇਬਲ ਅਸੀਂ ਤਾਂ ਲਾਇਆ ਕਿ ਸਾਨੂੰ ਛੇ ਸੱਤ ਸਾਲ ਤੋਂ ਜਿਹੜੀ ਸਾਡੀ ਸੰਸਥਾ ਚੱਲਦੀ ਆ ਰਹੀ ਆ, ਬਹੁਤ ਸਾਰੇ ਮਰੀਜ਼ ਜਿਹੜੇ ਆਪਾਂ ਦੂਜੇ ਹਸਪੀਟਲਾਂ ਵਿੱਚ ਜਦੋਂ ਸ਼ਿਫਟ ਕਰਦੇ ਆ, ਕੋਈ ਗਰੀਬ ਪਰਿਵਾਰ ਨਹੀਂ ਇਲਾਜ ਕਰਾ ਸਕਦਾ, ਅਸੀਂ ਉਹਨਾਂ ਦਾ ਇਲਾਜ ਜਦੋਂ ਕਰਾਉਣ ਵਾਸਤੇ ਖੜਦੇ ਆ ਤੇ ਸਾਨੂੰ ਬਹੁਤ ਘੱਟ ਲੈਸ ਹੁੰਦਾ, ਘੱਟੋ ਘੱਟ ਦਸ ਵੀਹ ਪਰਸੈਂਟ ਹੀ ਬਸ, ਨਹੀਂ ਤਾਂ ਸਾਨੂੰ ਫੁੱਲ ਪੇ ਕਰਕੇ ਫਿਰ ਮਰੀਜ਼ ਦਾ ਜਿਹੜਾ ਇਲਾਜ ਕਰਾਉਣਾ ਪੈਂਦਾ। ਇਹ ਹਸਪੀਟਲ ਖੋਲ੍ਹਣ ਦਾ ਸਾਡਾ ਮਕਸਦ ਹੀ ਇਹ ਆ ਕਿ ਜਿਹੜੇ ਸਾਡੇ ਇੰਨੇ ਜ਼ਿਆਦਾ ਲੋੜਵੰਦ ਪੇਸ਼ੈਂਟ ਜਿਹੜੇ ਸਾਨੂੰ ਫੋਨ ਕਰਦੇ ਆ, ਅਸੀਂ ਉਹਨਾਂ ਨੂੰ ਆਪਣੇ ਹਸਪੀਟਲ ਲਿਆ ਕੇ ਤੇ ਇਲਾਜ ਕਰਾਂਗੇ ਬਿਲਕੁਲ ਫ੍ਰੀ ਆਫ ਕਾਸਟ। ਜਿਹੜੇ ਸਾਡੇ ਸੱਜਣ ਸਿਰੇ, ਸਾਡੇ ਦਾਨੀ ਸੱਜਣ ਨੇ, ਬਟਾਲੇ ਤੋਂ ਭਾਜੀ ਆ, ਇਹ ਸਾਡੇ ਪਿੰਡ ਦੇ ਨੇ ਚਾਚਾ ਜੀ, ਸਾਡੇ ਇਹ ਚਾਚਾ ਜੀ ਪੁਲਿਸ 'ਚ ਨੇ, ਸਾਡੇ ਜਗਰੂਪ ਭਾਜੀ ਆ, ਸਾਰੇ ਆਪਾਂ ਰਲ ਮਿਲ ਕੇ ਦਸ, ਵੀਹ, ਪੰਜਾਹ, ਸੌ, ਪੰਜ ਸੌ ਜਦੋਂ ਅਸੀਂ ਪਾ ਕੇ ਅਸੀਂ ਦਸਵੰਧ ਇਕੱਠਾ ਕਰਦੇ ਆ, ਅਸੀਂ ਉਹ ਪੇਸ਼ੈਂਟ ਦਾ ਇੱਥੇ ਇਲਾਜ ਕਰਾ ਸਕਦੇ ਆ ਬਿਲਕੁਲ ਘੱਟ ਰੇਟ ਤੇ। ਜਿਵੇਂ ਕਿ ਮੰਨ ਲਓ ਦਸ ਲੱਖ ਦਾ ਇਲਾਜ ਹੈ, ਉਹ ਤਾਂ ਪੰਜ ਲੱਖ ਦਾ ਹੋ, ਜੇ ਪੰਜਾਹ ਹਜ਼ਾਰ ਦਾ ਇਲਾਜ ਹੈ ਤੇ ਪੱਚੀ ਹਜ਼ਾਰ ਦਾ ਹੋਊਗਾ, ਜੇ ਸੌ ਰੁਪਏ ਦਾ ਇਲਾਜ ਹੈ ਤੇ ਉਹ ਫ੍ਰੀ ਹੋਊਗਾ, ਉਹਦਾ ਕੋਈ ਵੀ ਕਿਸੇ ਤੋਂ ਚਾਰਜ ਨਹੀਂ ਲਿਆ ਜਾਊਗਾ।
ਸਰ, ਕਿੰਨੇ ਬੈੱਡ ਦਾ ਹਸਪੀਟਲ ਹੈਗਾ?
ਇਹ ਹਸਪੀਟਲ ਜਿਹੜਾ ਵਾ ਫਿਲਹਾਲ ਤੇ ਪੰਦਰਾਂ ਬੈੱਡ ਦਾ ਹਸਪੀਟਲ ਸਟਾਰਟ ਹੋਇਆ ਆ। ਛੇ ਬੈੱਡ ਐਮਰਜੈਂਸੀ 'ਚ ਆ, ਛੇ ਬੈੱਡ ਹੈਗੇ ਆ ਆਈਸੀਯੂ 'ਚ ਤੇ ਬਾਕੀ ਜਿਹੜੇ ਆ ਵਾਰਡ 'ਚ ਨੇ ਕੁਛ।
ਤੁਸੀਂ ਸਰ ਕਾਫੀ ਚਿਰ ਤੋਂ ਸੇਵਾ ਸੁਸਾਇਟੀ ਨਾਲ ਜੁੜੇ ਹੋਏ ਹੋ, ਕਾਫੀ ਲੋਕਾਂ ਨੇ ਤੁਸੀਂ ਕਮਰੇ ਵੀ ਪਵਾ ਕੇ ਤੇ ਅਸੀਂ ਦੇਖਿਆ।
ਹਾਂਜੀ।
ਤੇ ਇਸ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਫਿਰ ਹਿੱਸਾ ਪਾਓਗੇ?
ਬਿਲਕੁਲ ਜੀ, ਇਹ ਸੇਵਾ 'ਚ ਵੀ ਵੱਧ ਚੜ੍ਹ ਕੇ ਹਿੱਸਾ ਪਏਗਾ। ਕੋਈ ਸਾਨੂੰ ਇੱਥੇ ਆ ਕੇ ਲੋੜਵੰਦ ਪਰਿਵਾਰ ਕਹਿੰਦਾ ਵਾ ਕਿ ਮੇਰੇ ਕੋਲ ਪੈਸੇ ਨਹੀਂ ਹੈਗੇ, ਵੀ ਸਾਡਾ ਇਲਾਜ ਜਿਹੜਾ ਵਾ ਫ੍ਰੀ ਹੋਣਾ ਚਾਹੀਦਾ, ਉਹਦੀ ਇਨਕੁਆਇਰੀ ਹੋਏਗੀ, ਉਹਦੇ ਘਰ-ਬਾਰ ਦਾ ਪਤਾ ਲੱਗੂਗਾ। ਪਤਾ ਸਾਡਾ ਕੋਈ ਸੇਵਾਦਾਰ ਜਾਏਗਾ, ਉਹਦਾ ਪਤਾ ਕਰੇਗਾ ਵੀ ਇਹ ਵਾਕਈ ਲੋੜਵੰਦ ਆ, ਕਿਤੇ ਕੋਈ ਝੂਠ ਤਾਂ ਨਹੀਂ ਬੋਲਦਾ। ਜੇ ਉਹ ਲੋੜਵੰਦ ਹੋਏਗਾ ਤੇ ਉਹਦਾ ਇਲਾਜ ਜਿਹੜਾ ਵਾ ਫ੍ਰੀ ਆਫ ਕੋਸਟ ਕੀਤਾ ਜਾਏਗਾ।
ਹਾਂਜੀ ਡਾਕਟਰ ਸਾਹਿਬ, ਅੱਜ ਤੁਹਾਡੇ ਨਵੇਂ ਹਸਪੀਟਲ ਦਾ ਮਹੂਰਤ ਹੋਇਆ ਹੈ। ਕੀ ਕਹਿਣਾ ਚਾਹੁੰਦੇ ਆਪਾਂ ਅੱਜ ਦੇ ਸੰਬੰਧ ਵਿੱਚ?
ਆਈ ਹੋਈ ਸਾਰੀ ਸੰਗਤ ਨੂੰ ਮੇਰੇ ਵੱਲੋਂ ਪਹਿਲਾਂ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਭ ਦਾ ਭਲਾ ਮਲਟੀ ਸਪੈਸ਼ਲਿਸਟ ਚੈਰੀਟੇਬਲ ਹਸਪੀਟਲ ਖੋਲ੍ਹਿਆ ਹੈ, ਜਿਹੜਾ ਕਿ ਗਰੀਬਾਂ ਦੀ ਮਦਦ ਵਾਸਤੇ। ਇੱਥੇ ਹਰ ਤਰ੍ਹਾਂ ਦੇ ਇਲਾਜ ਹੋਣਗੇ, ਜਿਵੇਂ ਕਿ ਅਬਡਾਮਨ ਦੇ, ਪੇਟ ਦੀਆਂ ਬਿਮਾਰੀਆਂ ਦੇ, ਹਾਰਟ ਦੇ ਰਿਲੇਟਡ, ਔਰਥੋ ਦੇ ਰਿਲੇਟਡ, ਸਾਰੇ ਮਲਟੀਪਲ ਇੱਥੇ ਇਲਾਜ ਹੋਣਗੇ ਤੇ ਬਹੁਤ ਹੀ ਘੱਟ ਰੇਟਾਂ ਵਿੱਚ ਇਲਾਜ ਹੋਣਗੇ।
ਟੋਟਲ ਕਿੰਨੇ ਡਾਕਟਰ ਦੀ ਟੀਮ ਜਿਹੜੀ ਤੁਹਾਡੀ ਹੋਏਗੀ?
ਸਾਡੇ ਕੋਲ ਟੋਟਲ ਅੱਠ ਨੌ ਡਾਕਟਰ ਹੈਗੇ ਨੇ, ਅੱਠ ਨੌ ਡਾਕਟਰਾਂ ਦੀ ਟੀਮ ਆ। ਸਰਜਨ ਨੇ, ਕੁਛ ਪੀਡੀਆਟ੍ਰਿਕ ਡਾਕਟਰ ਨੇ, ਕੁਛ ਗਾਇਨਿੰਗ ਦੇ ਡਾਕਟਰ ਨੇ। ਠੀਕ ਹੈ, ਸਾਡੀ ਅੱਠ ਨੌ ਜਣਿਆਂ ਦੀ ਟੀਮ ਹੈਗੀ ਆ ਜਿਹੜਾ ਕਿ ਸਾਰਾ ਹੋਸਪਿਟਲ ਦੇਖਣਗੇ।
ਆਪਰੇਟ ਨਾਲ ਸੰਬੰਧਿਤ ਵੀ ਸਾਰਾ ਸਹੂਲਤਾਂ ਇੱਥੇ ਹੈਗੀਆਂ ਨੇ?
ਜੀ ਜੀ।
ਹੋਰ ਸਰ?
ਆਪਰੇਟਡ ਦੇ ਸੰਬੰਧਿਤ, ਔਰਥੋ, ਗਾਇਨਿੰਗ, ਠੀਕ ਹੈ ਜੀ, ਤੇ ਆਪਣਾ ਯੂਰੋਲੋਜੀ ਦੇ ਜਿੰਨੇ ਵੀ ਕੇਸ ਹੈ ਸਾਰੇ ਇੱਥੇ ਹੋਣਗੇ।
ਜਿਸ।